ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਫਿਰ ਤੁਹਾਡੇ ਲਈ ਹੋਰ ਸੋਹਣੇ ਸੋਹਣੇ ਸੂਟ ਲੈ ਕੇ ਆਏ ਨੇ। ਮੈਚਿੰਗ ਸੂਟ ਨੇ ਤੇ ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ। ਕੁਛ ਦੇ ਨਾਲ ਵਾਈਟ ਸਲਵਾਰਾਂ ਵੀ ਨੇ ਤੇ ਕੁਛ ਦੇ ਨਾਲ ਕਲਰਫੁਲ ਸਲਵਾਰਾਂ ਨੇ। ਬਹੁਤ ਹੀ ਪਿਆਰੇ ਕਲਰ ਕੰਟਰਾਸਟ ਕੀਤੇ ਹੋਏ ਨੇ, ਬਹੁਤ ਪਿਆਰੇ ਸੂਟ ਨੇ। ਜੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਖਰੀਦਣਾ ਹੈ, ਤੁਹਾਨੂੰ ਕੋਈ ਸੂਟ ਪਸੰਦ ਆ, ਤੇ ਤੁਸੀਂ ਉੱਪਰ ਦਿੱਤੇ ਗਏ ਨੰਬਰ ਤੇ WhatsApp message ਕਰਕੇ ਤੇ ਇਸ Suitan ਦੀ ਜਿਹੜੀ ਡਿਟੇਲ ਆ ਪੁੱਛ ਸਕਦੇ। ਇਹਨਾਂ ਦੇ ਨਾਲ ਬਲੈਕ ਸਲਵਾਰਾਂ ਨੇ, ਲਾਈਨਿੰਗ ਵਾਲੇ ਸੂਟ ਨੇ ਤੇ ਬਲੈਕ ਪਲੇਨ ਸਲਵਾਰ ਆ। ਬਹੁਤ ਹੀ ਸੋਹਣੇ ਇਹਨਾਂ ਦੇ ਵੀ ਕਲਰ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਜੇ ਤੁਹਾਨੂੰ ਪਸੰਦ ਆ ਤੇ ਤੁਸੀਂ ਮੈਸੇਜ ਕਰਕੇ ਤੇ ਆਪਣਾ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਦਿੱਤੇ ਗਏ ਨੰਬਰ ਤੇ ਭੇਜ ਕੇ ਤੇ ਸੂਟ ਦੀ ਜਿਹੜੀ ਪੂਰੀ ਡਿਟੇਲ ਆ ਪੁੱਛ ਸਕਦੇ ਜੇ। ਤੇ ਕੋਈ ਵੀ ਸੂਟ ਤੁਸੀਂ ਖਰੀਦਣਾ ਹੋਏ ਤੇ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਜ਼ਾਂ ਵਿੱਚ ਇਹ ਵਾਲੇ ਸੂਟ ਜਿਹੜੇ ਅਵੇਲੇਬਲ ਹੋ ਜਾਣਗੇ ਤੇ ਬਹੁਤ ਸੋਹਣੇ ਸੋਹਣੇ ਸਾਰੇ ਹੀ ਸੂਟ ਨੇ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਤੇ ਦਿੱਤੇ ਗਏ ਨੰਬਰ ਤੇ ਭੇਜ ਸਕਦੇ ਹੋ ਤੇ ਸੂਟ ਆਪਣਾ ਖਰੀਦ ਸਕਦੇ ਹੋ। ਅੱਗੇ ਹੋਰ ਵੀ ਇਸ ਤਰ੍ਹਾਂ ਮੈਚਿੰਗ ਸੂਟ ਨੇ, ਕਢਾਈਆਂ ਵਾਲੇ ਸੂਟ ਵੀ। ਬਹੁਤ ਹੀ ਘੱਟ ਰੇਟਾਂ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ। ਸੇਲ ਵਿੱਚ ਸੂਟ ਲੱਗੇ ਹੋਏ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।